ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਸਾਰੇ ਭਰਾਵਾਂ ਨੂੰ, ਤੇ ਜਿਹੜਾ ਕੋਈ ਆਪਣੇ ਖੇਤ ਆ ਟਿਊਬਵੈੱਲ ਤੇ ਜਨਰੇਟਰ ਲਾਉਂਦਾ, ਤਾਂ ਪਲੀਜ਼ ਯਾਰ ਇਹ ਗਲਤੀ ਨਾ ਕਦੇ ਵੀ ਕਰਿਓ, ਤਾਂ ਕਿ ਕਿਸੇ ਹੋਰ ਭਰਾ ਦਾ ਨੁਕਸਾਨ ਹੋ ਜੇ। ਤਾਂ ਤੁਸੀਂ ਦੇਖੋ ਯਾਰ, ਕਿਸੇ ਵੀਰ ਨੇ ਨਾ ਜਨਰੇਟਰ ਲਾਇਆ, ਉਹ ਗ੍ਰਿਪ ਕੱਢਣਾ ਇਹਦਾ ਭੁੱਲ ਗਿਆ ਉਹ, ਤੇ ਜਾਂ ਉਹ ਤੋਂ ਇੱਕ ਤਰ੍ਹਾਂ ਦੀ ਗਲਤੀ ਹੋਈ ਸਮਝ ਲੈਂਦੇ ਆਪਾਂ ਚਲੋ, ਤੇ ਪਰ ਇਹ ਗਲਤੀ ਤੁਸੀਂ ਕਦੇ ਵੀ ਨਾ ਕਰਿਓ। ਨਾਲ ਤਾਂ ਇਹਦੇ ਵਿੱਚ ਤੁਹਾਡਾ ਨੁਕਸਾਨ ਹੈ, ਨਾਲੇ ਜਿਹੜਾ ਕੋਈ ਮੁਲਾਜ਼ਮ ਵੀਰ ਆਪਣਾ ਕੋਈ ਕੰਮ ਕਰਦਾ ਉਹ ਲਾਈਨ ਤੇ, ਉਹਦਾ ਨੁਕਸਾਨ ਹੈ। ਤੇ ਬਾਈ ਬਣ ਕੇ ਇਹ ਕਦੇ ਵੀ ਗਲਤੀ ਇਹੋ ਜਿਹੀ ਨਾ ਕਰਿਓ। ਤੇ ਇਸ ਵੀਡੀਓ ਨੂੰ ਨਾ ਬਈ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਕੋਈ ਇਹ ਨਹੀਂ ਕਹਿੰਦੇ ਯਾਰ ਚਲੋ ਇਹਦੇ ਬੰਦੇ ਤੋਂ ਗਲਤੀ ਹੋ ਗਈ, ਗਲਤੀ ਤਾਂ ਬਈ ਇਨਸਾਨ ਜਿਹੜਾ ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਹੁੰਦੀਆਂ ਰਹਿੰਦੀਆਂ, ਤੇ ਪਰ ਉਹ ਤੋਂ ਸਿੱਖਣ ਦੀ ਲੋੜ ਹੁੰਦੀ ਹੈ। ਕਦੇ ਵੀ ਜੇ ਕੋਈ ਭਰਾ ਗਲਤੀ ਕਰਦਾ ਤਾਂ ਉਹ ਤੋਂ ਸਿੱਖੋ ਜ਼ਰੂਰ। ਚਲੋ ਇਹ ਗਲਤੀ ਹੋਈ ਆਪਾਂ ਮੰਨਦੇ ਹਾਂ, ਪਰ ਅੱਗੇ ਕੋਈ ਹੋਰ ਭਰਾ ਗਲਤੀ ਨਾ ਕਰੇ। ਜਦੋਂ ਵੀ ਤੁਸੀਂ ਜਨਰੇਟਰ ਲਾਉਣਾ, ਜਨਰੇਟਰ ਦਾ ਕਨੈਕਸ਼ਨ ਕਰਨਾ, ਤਾਂ ਉਹ ਕਨੈਕਸ਼ਨ ਆਪਦਾ ਦੇਖ ਕੇ। ਤੇ ਆਹ ਦੇਖ ਲਓ ਤੁਸੀਂ, ਮੋਟਰ ਚੱਲੀ ਜਾਂਦੀ ਹੈ ਤੇ ਗ੍ਰਿਪ ਉਸ ਲੋਟ ਪਾਏ ਹੋਏ ਆ। ਗ੍ਰਿਪ ਬਾਈ ਹੁਣ ਕੇ ਕੱਢ ਦਿਆ ਕਰੋ, ਕੱਢ ਕੇ ਫਿਰ ਆਪਦਾ ਜਨਰੇਟਰ ਜਿਹੜਾ ਚਲਾਓ। ਤੇ ਧੰਨਵਾਦ ਬਾਈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ ਜੀ।